Hello everyone, welcome back to my channel. So ਅਸੀਂ ਭਾਰਤ 200 ਈਸਵੀ ਪੂਰਬ ਤੋਂ 300 ਈਸਵੀ ਪੂਰਬ ਤੱਕ ਦੇ ਕਾਲ ਨੂੰ ਕਰ ਰਹੇ ਹਾਂ ਜੀ, ਜਿਹਦੇ ਵਿੱਚ ਪਿਛਲੀ ਵੀਡੀਓ ਜਿਨ੍ਹਾਂ ਨੇ ਨਹੀਂ ਦੇਖੀ, ਇਹਨਾਂ ਨੂੰ ਅਸੀਂ ਪਾਰਟ ਵਿੱਚ ਡਿਵਾਈਡ ਕੀਤਾ ਹੋਇਆ, part 1, part 2, part 3। Part 1 'ਚ ਅਸੀਂ ਸਾਤਵਾਹਨ ਸ਼ਾਸਨ ਬਾਰੇ ਪੜ੍ਹਿਆ ਸੀ, ਜਿਹਦੇ ਵਿੱਚ ਸਭ ਤੋਂ ਪਹਿਲਾ ਸ਼ਾਸਕ ਸੀਗਾ ਸਿਮੁਕਾ, ਸੈਕੰਡ ਸੀਗਾ ਜਿਹੜਾ ਫੇਮਸ ਸੀਗਾ ਗੌਤਮੀ ਪੁੱਤਰ ਸਾਤਕਰਨੀ, ਐਂਡ ਥਰਡ ਉਹਦਾ ਆਪਣਾ ਹੀ ਪੁੱਤਰ ਸੀਗਾ ਵਸਿਸ਼ਠ ਠਾਠ, and the third is last, sorry, fourth is last ਸੀਗਾ ਯਗਸ਼ਰੀ ਸਾਤਕਰਨੀ। ਠੀਕ ਹੈ, ਅੱਜ ਆਪਾਂ ਕਰਾਂਗੇ part 2, ਦੱਖਣੀ ਭਾਰਤ। ਸੋ ਪਾਰਟ 1 ਪਹਿਲਾਂ ਦੇਖਣਾ, ਫੇਰ ਹੀ ਤੁਹਾਨੂੰ ਸਮਝ ਆਣਾ ਆ। ਇਹਦੇ ਵਿੱਚ ਅਸੀਂ ਕਰਾਂਗੇ ਤਿੰਨ ਸਾਮਰਾਜ ਸੀਗੇ, ਚੋਲ, ਪਾਂਡੇ ਤੇ ਚੇਰ। ਠੀਕ ਹੈ ਜੀ, ਜਿਹੜੇ ਚੋਲ ਸੀਗੇ, ਇਹਦਾ ਸ਼ਾਸਕ ਕੌਣ ਸੀਗਾ? ਇਹਦੇ ਸ਼ਾਸਕ ਦਾ ਨਾਮ ਕੀ ਸੀਗਾ ਜੀ? ਕਾਰੀਕਲ। ਕਾਰੀਕਲ। ਇਹਦੀ ਰਾਜਧਾਨੀ ਕਿਹੜੀ ਸੀ? ਦੇਖੋ ਜੀ, ਰਾਜਧਾਨੀ ਦਾ ਨਾਮ ਕੀ ਸੀਗਾ? ਉਰਜ਼ੁਰ, ਜਿਹੜੀ ਕਿ ਹੁਣ ਪ੍ਰੈਜ਼ੈਂਟ ਟਾਈਮ 'ਚ ਕਿੱਥੇ ਹੈ ਜੀ? ਤਿਰਚਨਾਪਲੀ, ਤ੍ਰਿਚਨਾਪਲੀ 'ਚ ਹੈ। ਠੀਕ ਹੈ, ਹਾਂਜੀ, ਦੱਖਣੀ ਭਾਰਤ ਦੇ ਆਪਾਂ ਤਿੰਨ ਸਾਮਰਾਜ ਆ, ਉਹਦੇ ਵਿੱਚ ਕਿਹੜੇ ਕਿਹੜੇ ਸੀ? ਚੋਲ, ਪਾਂਡਿਆ ਐਂਡ ਚੇਰ। ਠੀਕ ਹੈ ਜੀ, ਚੋਲ ਜਿਹੜਾ ਸਭ ਤੋਂ ਪ੍ਰਸਿੱਧ ਸ਼ਾਸਕ ਸੀਗੇ, ਉਹਦੇ ਸ਼ਾਸਕ ਦਾ ਨਾਮ ਸੀਗਾ ਕਾਰੀਕਲ। ਚੋਲ ਵੰਸ਼ ਸਭ ਤੋਂ ਜਿਹੜਾ ਸੀਗਾ ਪ੍ਰਸਿੱਧ ਸੀਗਾ, ਉਹਦੇ ਵਿੱਚ ਸੀਗਾ ਸ਼ਾਸਕ ਉਹਦਾ ਕਾਰੀਕਲ, ਉਹਨਾਂ ਦੀ ਰਾਜਧਾਨੀ ਸੀ ਉਰਸੁਰ। ਉਰਸੁਰ। ਚੋਲ ਸ਼ਾਸਕ ਦੇ ਜਿਹੜਾ ਸੀਗਾ, ਚੋਲ ਸ਼ਾਸਕ ਜਿਹੜਾ ਸਾਡਾ ਆ, ਉਹਦੇ ਵਿੱਚ ਇਹਦਾ ਸ਼ਾਸਕ ਸੀ ਕਾਰੀਕਲ। ਠੀਕ ਹੈ, ਇਹਦੀ ਰਾਜਧਾਨੀ ਸੀ ਉਰਜ਼ੁਰ, ਜਿਹੜੀ ਵਰਤਮਾਨ ਕਹਿੰਦੇ ਤ੍ਰਿਚਨਾਪਾਲੀ ਵਿੱਚ ਹੈ। ਇਹਨੇ ਸਭ ਤੋਂ ਪਹਿਲਾਂ ਕੀਤਾ, ਆਪਣੇ ਗੁਆਂਢੀ ਜਿਹੜੇ ਰਾਜ ਸੀਗੇ, ਆਪਣੇ ਗੁਆਂਢੀ ਰਾਜ, ਨੇਬਰਸ ਜਿਹੜੇ ਸੀਗੇ ਉਹਦੀ ਕੰਟਰੀ, ਠੀਕ ਹੈ, ਗੁਆਂਢੀ ਰਾਜ ਚੇਰ ਤੇ ਪਾਂਡਿਆ ਨੂੰ ਹਰਾਇਆ, ਕਿਉਂਕਿ ਉੱਥੇ ਤਿੰਨ ਹੀ ਤਾਂ ਸ਼ਾਸਕ ਸੀਗੇ। ਠੀਕ ਹੈ, ਸਭ ਤੋਂ ਪਹਿਲਾਂ ਇਹਨੇ ਕੀ ਕੀਤਾ? ਆਪਣੇ ਗੁਆਂਢੀ ਜਿਹੜੇ ਸੀਗੇ ਚੇਰ ਤੇ ਪਾਂਡਿਆ, ਉਹਨੂੰ ਹਰਾਇਆ। ਫਿਰ ਸ਼੍ਰੀਲੰਕਾ ਤੇ ਹਮਲਾ ਕੀਤਾ, ਸ਼੍ਰੀਲੰਕਾ ਤੇ ਵੀ ਹਮਲਾ ਕੀਤਾ। ਸ਼੍ਰੀਲੰਕਾ ਤੇ ਹਮਲਾ ਕੀਤਾ। ਹਾਂਜੀ, ਅੱਗੇ ਹੈਗਾ ਪਾਂਡਿਆ। ਪਾਂਡਿਆ, ਕਿਉਂਕਿ ਇੰਨੇ ਫੇਮਸ ਨਹੀਂ ਸੀਗੇ ਪਾਂਡਿਆ।
ਠੀਕ ਹੈ, ਪਾਂਡਿਆ ਜਿਹੜੇ ਸੀਗੇ, ਉਹਨਾਂ ਵਿੱਚ ਕੀ ਹੋਇਆ? ਇਹਦਾ ਜਿਹੜਾ ਸ਼ਾਸਕ ਕਾਲ ਸੀਗਾ, ਜਿਹੜਾ ਰਾਜਾ ਸੀਗਾ, ਉਹਦਾ ਨਾਮ ਸੀਗਾ, ਸ਼ਾਸਕ ਜਿਹੜਾ ਸੀ ਇੱਥੇ ਇਹਨੇ ਸ਼ਾਸਨ ਕਰਦਾ ਸੀ, ਉਹਦਾ ਨਾਮ ਸੀ ਨੇਦੂ ਜ਼ਿਆਨ। ਸ਼ਾਸਕ ਕੌਣ ਹੈ? ਨੇਦੂ ਯੋਦਾਨ। ਠੀਕ ਹੈ, ਇਹ ਉਹਨਾਂ ਦੇ ਨਾਮ ਸੀਗੇ, ਦੇਖ ਲਓ ਕਿੰਨਾ ਅਜੀਬ ਜਿਹੇ ਨਾਮ ਸੀ ਇਹਨਾਂ ਦੇ, ਹਨਾ? ਰਾਜਧਾਨੀ ਕਿਹੜੀ ਸੀ ਇਹਨਾਂ ਦੀ? ਰਾਜਧਾਨੀ ਸੀਗੀ ਮਦੁਰਾ। ਠੀਕ ਹੈ ਜੀ, ਰਾਜਧਾਨੀ ਮਦੁਰਾ ਸੀ। ਇਹ ਜਿਹੜਾ ਰਾਜ ਸੀਗਾ, ਕਹਿੰਦੇ ਮੋਤੀਆਂ ਦੇ ਵਪਾਰ ਲਈ, ਇਹ ਰਾਜਾ ਜਿਹੜਾ ਸੀਗਾ ਮੋਤੀਆਂ ਦੇ ਵਪਾਰ ਲਈ ਬਹੁਤ ਪ੍ਰਸਿੱਧ ਸੀ। ਹਾਂਜੀ, ਅੱਗੇ ਹੈ ਲਾਸਟ ਚੇਰ। ਚੇਰ ਕਹਿ ਲਓ, ਚੇਰ ਰਾਜ, ਜਾਂ ਕਹਿ ਲਓ ਇਹਨੂੰ ਕੇਰਲ ਪੁੱਤਰ, ਕੇਰਲ ਪੁੱਤਰ। ਠੀਕ ਹੈ ਜੀ, ਜਿਸ ਨੇ ਕਹਿੰਦੇ ਸਭ ਤੋਂ ਪਹਿਲਾਂ ਕਿ ਜਿਸ ਵਿੱਚ, ਠੀਕ ਹੈ, ਇਸ ਰਾਜ ਦੇ ਵਿੱਚ ਕੀ ਹੈ? ਜਿਸ ਵਿੱਚ ਸਮੁੰਦਰ ਅਤੇ ਪੱਛਮੀ ਘਾਟਾਂ ਵਿਚਕਾਰਲੀ ਤੰਗ ਪੱਟੀ ਦੀ ਜ਼ਮੀਨ ਤੇ ਸਥਿਤ ਸੀ। ਠੀਕ ਹੈ ਜੀ, ਚੇਰ ਰਾਜ ਜਾਂ ਕੇਰਲ ਪੁੱਤਰ, ਜਿਸ ਵਿੱਚ ਸਮੁੰਦਰ ਅਤੇ ਪੱਛਮੀ ਘਾਟਾਂ ਵਿਚਕਾਰਲੀ ਤੰਗ ਪੱਟੀ ਦੀ ਜ਼ਮੀਨ ਤੇ ਸਥਿਤ ਸੀ। ਹਾਂਜੀ, ਚੇਰ ਦੀ ਜਿਹੜੀ ਰਾਜਧਾਨੀ ਸੀ, ਰਾਜਧਾਨੀ ਉਹ ਸੀ ਵੰਜੀ। ਠੀਕ ਹੈ ਜੀ, ਹੁਣ ਆਪਾਂ ਪੜਾਂਗੇ ਇਹਨਾਂ ਦਾ ਵਪਾਰ ਕਿੱਦਾਂ ਸੀ, ਤਿੰਨਾਂ ਦੇ ਰਾਜ ਜਿਹੜੇ ਸੀਗੇ ਉਹ ਕਿੱਦਾਂ ਵਪਾਰ ਕਰਦੇ ਸੀ, ਟ੍ਰੇਡ ਇਹਨਾਂ ਦਾ ਕਿੱਦਾਂ ਦਾ ਸੀ। ਠੀਕ ਹੈ ਜੀ, ਅਸੀਂ ਸਭ ਤੋਂ ਪਹਿਲਾਂ ਕਰਾਂਗੇ ਵਪਾਰ। ਕਹਿੰਦੇ ਤਿੰਨੋਂ ਹੀ ਜਿਹੜੇ ਸਾਮਰਾਜ ਸੀ, ਤਿੰਨੋਂ ਸਾਮਰਾਜ ਜੀ ਕਿਹੜੇ ਕਿਹੜੇ ਸੀਗੇ? ਚੋਲ, ਪਾਂਡਿਆ ਤੇ ਚੇਰ। ਠੀਕ ਹੈ ਜੀ। ਇਹ ਤਿੰਨੋਂ ਹੀ ਰਾਜ ਕਹਿੰਦੇ ਵਪਾਰ ਕਰਦੇ ਸੀ। ਕਿੱਥੇ ਕਿੱਥੇ ਇਹਨਾਂ ਦਾ ਵਪਾਰ ਸੀ? ਮਿਸਰ, ਅਰਬ, ਮਿਸਰ, ਅਰਬ, ਰੋਮ ਸਾਮਰਾਜ, ਰੋਮ ਸਾਮਰਾਜ, ਰੋਮ ਸਾਮਰਾਜ, ਮਲਾਇਆ, ਮਲਾਇਆ ਅਤੇ ਚੀਨ ਨਾਲ ਵਪਾਰ ਕਰਦੇ ਸਨ। ਚੀਨ ਨਾਲ ਵਪਾਰ ਕਰਦੇ ਸਨ। ਠੀਕ ਹੈ ਜੀ। ਦੱਖਣੀ ਭਾਰਤ ਜਿਹੜੇ ਚੇਰ ਸੀਗੀ, ਉਹਦੀ ਰਾਜਧਾਨੀ ਵੰਜੀ ਸੀ। ਹੁਣ ਅਸੀਂ ਦੇਖਣਾ ਇਹਨਾਂ ਤਿੰਨਾਂ ਦੇ ਸਾਮਰਾਜ ਜਿਹੜਾ ਹੈ, ਵਪਾਰ ਕਿੱਦਾਂ ਦਾ ਸੀ। ਚੋਲ, ਪਾਂਡਿਆ ਤੇ ਚੇਰ ਕਹਿੰਦੇ ਤਿੰਨੋਂ ਸੇਮ ਵਪਾਰ ਕਰਦੇ ਸੀ। ਇਹਨਾਂ ਦੇ ਵਪਾਰ ਦੇ ਜਿਹੜੇ ਕੇਂਦਰ ਸੀ, ਉਹ ਕਿਹੜੇ ਕਿਹੜੇ ਸੀ? ਮਿਸਰ, ਅਰਬ, ਰੋਮ ਸਾਮਰਾਜ, ਮਲਾਇਆ ਅਤੇ ਚੀਨ ਨਾਲ ਇਹਨਾਂ ਦੇ ਵਪਾਰ ਚੱਲਦੇ ਸੀ ਤਿੰਨਾਂ ਸਾਮਰਾਜ ਦੇ। ਹਾਂਜੀ, ਵਪਾਰ ਵਿੱਚ ਇਹਨਾਂ ਦਾ ਕੀ ਸਮਾਨ ਜ਼ਿਆਦਾ ਜ਼ਰੂਰੀ ਜਿਹੜਾ ਚੱਲਦਾ ਸੀ? ਕੀਮਤੀ ਪੱਥਰ, ਕੀਮਤੀ ਪੱਥਰ, ਮਸਾਲੇ, ਇਹਨਾਂ ਦਾ ਇਹ ਵਿੱਚ ਵਪਾਰ ਕਰਦੇ ਸੀ। ਠੀਕ ਹੈ ਜੀ। ਕੀਮਤੀ ਪੱਥਰ, ਮਸਾਲੇ, ਹਾਥੀ ਦੰਦ, ਹਾਥੀ ਦੰਦ, ਠੀਕ ਹੈ ਜੀ, ਹਾਥੀ ਦੰਦ, ਮੋਤੀ, ਮੋਤੀਆਂ ਦਾ, ਸਿਲਕ ਦੇ ਕੱਪੜੇ ਦਾ, ਮਲਮਲ, ਸੌਫਟ ਕੱਪੜਾ, ਮਲਮਲ, ਸੂਤੀ ਕੱਪੜਾ, ਵਪਾਰ ਕਰਦੇ ਸੀ। ਜਿਵੇਂ ਪੰਛੀਆਂ ਵਿੱਚ ਮੋਰ, ਪੀਕੌਕ, ਤੇ ਪਸ਼ੂਆਂ ਵਿੱਚ ਇਹ ਕੀ ਕਰਦੇ ਸੀ? ਬਾਂਦਰ, ਮੰਕੀ ਨੂੰ, ਇਹਨਾਂ ਦੋਨਾਂ ਨੂੰ ਹੀ ਬਾਹਰ ਭੇਜਿਆ ਜਾਂਦਾ ਸੀ। ਬਾਹਰਲੇ ਦੇਸ਼ਾਂ ਵਿੱਚ ਇਹਨਾਂ ਨੂੰ ਭੇਜ ਕੇ ਇਹਨਾਂ ਤੋਂ ਪੈਸੇ ਵਸੂਲਦੇ ਸੀ।
ਹਾਂਜੀ, ਹੁਣ ਆਪਾਂ ਦੇਖਾਂਗੇ, ਵਪਾਰ ਬਾਰੇ ਆਪਾਂ ਦੇਖ ਲਿਆ, ਹੁਣ ਆਪਾਂ ਦੇਖਣਾ ਲੋਕਾਂ ਦਾ ਜੀਵਨ ਕਿੱਦਾਂ ਦਾ ਸੀ, ਰਹਿਣ ਸਹਿਣ ਕਿੱਦਾਂ ਦਾ ਸੀ ਉਹਨਾਂ ਦਾ। ਠੀਕ ਹੈ, ਲੋਕਾਂ ਦਾ ਜੀਵਨ, ਉਹਨਾਂ ਦੀ ਲਾਈਫ ਕਿੱਦਾਂ ਦੀ ਉਹ ਸਪੈਂਡ ਕਰ ਰਹੇ ਸੀਗੇ। ਲੋਕ ਪਿੰਡਾਂ ਵਿੱਚ ਰਹਿੰਦੇ ਸਨ। ਪਿੰਡਾਂ ਵਿੱਚ ਰਹਿੰਦੇ ਸਨ। ਠੀਕ ਹੈ ਜੀ, ਇੱਕ ਤਾਂ ਇਹ ਪੁਆਇੰਟ ਹੋ ਗਿਆ। ਉਹਨਾਂ ਦਾ ਮੁੱਖ ਕਿੱਤਾ ਕੀ ਸੀਗਾ? ਰੋਜ਼ਗਾਰ ਕੀ ਸੀ? ਮੁੱਖ ਕਿੱਤਾ ਉਹਨਾਂ ਦਾ ਖੇਤੀਬਾੜੀ ਸੀ। ਖੇਤੀਬਾੜੀ, ਐਗਰੀਕਲਚਰ ਕਰਦੇ ਸੀ। ਠੀਕ ਹੈ, ਲੋਕ ਪਿੰਡਾਂ ਵਿੱਚ ਰਹਿੰਦੇ ਸਨ, ਉਹਨਾਂ ਦਾ ਮੁੱਖ ਕਿੱਤਾ ਕੀ? ਖੇਤੀਬਾੜੀ ਸੀ। ਜਿਹੜੇ ਸ਼ਾਹੀ ਖਾਨਦਾਨ, ਸ਼ਾਹੀ ਖਾਨਦਾਨ ਤੇ ਅਮੀਰ ਲੋਕ ਜਿਹੜੇ ਸੀਗੇ, ਅਮੀਰ ਲੋਕ ਨਗਰਾਂ ਦੇ ਅੰਦਰੂਨੀ ਭਾਗਾਂ ਵਿੱਚ ਰਹਿੰਦੇ ਸਨ। ਭਾਗ ਮਤਲਬ ਪਾਰਟ ਵਿੱਚ, ਹਿੱਸਿਆਂ ਵਿੱਚ ਰਹਿੰਦੇ ਸਨ। ਠੀਕ ਹੈ ਜੀ, ਆ ਲੋਕਾਂ ਦਾ ਜੀਵਨ ਕਿੱਦਾਂ ਦਾ ਸੀਗਾ? ਲੋਕ ਪਿੰਡਾਂ ਵਿੱਚ ਰਹਿੰਦੇ ਸਨ, ਉਹਦਾ ਮੁੱਖ ਕਿੱਤਾ ਕੀ ਸੀ? ਖੇਤੀਬਾੜੀ। ਜਿਹੜੇ ਸ਼ਾਹੀ ਖਾਨਦਾਨ, ਉੱਚ ਘਰਾਣੇ ਦੇ ਅਮੀਰ ਲੋਕ ਸੀ, ਉਹ ਨਗਰਾਂ ਦੇ ਅੰਦਰੂਨੀ ਭਾਗਾਂ ਵਿੱਚ ਰਹਿੰਦੇ ਸਨ। ਹਾਂਜੀ, ਜਿਵੇਂ ਕਿ ਸੰਗੀਤ, ਨਾਚ, ਜੂਆ, ਜਾਂ ਜੂਆ ਖੇਡਣਾ, ਜਿੱਦਾਂ ਜੂਆ ਖੇਡਣਾ, ਜੂਆ ਖੇਡਣਾ, ਕਵਿਤਾ ਉਚਾਰਨ, ਉਚਾਰਨ, ਠੀਕ ਹੈ, ਬੰਸਰੀ ਵਜਾਉਣਾ, ਢੋਲ ਆਦਿ। ਉਹ ਕੀ ਸਮਝਦੇ ਸੀ ਇਹਨੂੰ? ਮਨੋਰੰਜਨ ਦਾ ਸਾਧਨ। ਠੀਕ ਹੈ ਜੀ, ਇਹਨੂੰ ਕੀ ਸਮਝਦੇ ਸੀ ਉਹ? ਮਨੋਰੰਜਨ ਦਾ ਸਾਧਨ ਸਮਝਦੇ ਸੀ। ਹੁਣ ਅਸੀਂ ਦੇਖਾਂਗੇ ਧਰਮ ਕਿੱਦਾਂ ਦਾ ਸੀ, ਰਿਲੀਜਨ ਉਹਨਾਂ ਦਾ ਕਿੱਦਾਂ ਦਾ ਸੀ। ਧਰਮ ਬਾਰੇ ਪੜ੍ਹਾਂਗੇ, ਧਾਰਮਿਕ ਲਾਈਫ ਉਹਨਾਂ ਦੀ ਕਿੱਦਾਂ ਦੀ ਸੀ। ਵੈਦਿਕ ਦੇਵਤਿਆਂ ਦੀ ਪੂਜਾ ਕੀਤੀ ਜਾਂਦੀ ਸੀ।
ਵੈਦਿਕ ਦੇਵਤਿਆਂ ਦੀ ਪੂਜਾ, ਠੀਕ ਹੈ ਜੀ, ਵੈਦਿਕ ਦੇਵਤਿਆਂ ਦੀ ਪੂਜਾ, ਜੈਨ ਮਤ ਤੇ ਬੁੱਧ ਮਤ ਦਾ ਜ਼ਿਆਦਾ ਪ੍ਰਸਿੱਧੀ ਸੀ, ਠੀਕ ਹੈ, ਜ਼ਿਆਦਾ ਫੇਮਸ ਸੀਗੇ। ਮੋਰਗਨ, ਠੀਕ ਹੈ ਜੀ, ਮੋਰਗਨ ਇਹਨਾਂ ਦੇ ਮੁੱਖ ਦੇਵਤਾ ਸੀ। ਮੋਰਗਨ ਕੀ ਸੀ? ਦੱਖਣ ਵਿੱਚ ਪ੍ਰਸਿੱਧ ਦੇਵਤਾ ਸੀ, ਦੱਖਣ ਵਿੱਚ ਪ੍ਰਸਿੱਧ ਦੇਵਤਾ ਸੀ। ਲੋਕ ਜ਼ਿਆਦਾਤਰ ਕੀ ਕਰਦੇ ਸੀ? ਸਮੁੰਦਰੀ ਦੇਵਤਿਆਂ ਦੀ ਵੀ ਪੂਜਾ ਕਰਦੇ ਸੀ, ਕਿਉਂਕਿ ਉਹ ਸਮੁੰਦਰ ਨਾਲ ਰਿਲੇਟ ਉਹਨਾਂ ਦੇ ਕੰਮ ਸੀ। ਸਮੁੰਦਰੀ ਦੇਵਤਿਆਂ ਦੀ ਪੂਜਾ ਕਰਦੇ ਸੀ। ਠੀਕ ਹੈ ਜੀ, ਸਮੁੰਦਰੀ ਦੇਵਤਿਆਂ ਦੀ ਪੂਜਾ ਕਰਦੇ ਸੀ। ਈਸਾਈ ਮਤ, ਈਸਾਈ ਮਤ ਨੂੰ ਵੀ ਮੰਨਦੇ ਸਨ। ਈਸਾਈ ਮਤਲਬ ਕ੍ਰਾਈਸਟ ਨੂੰ ਵੀ ਮੰਨਦੇ ਸੀਗੇ ਉਹ। ਭਾਰਤ ਵਿੱਚ ਈਸਾਈ ਮਤ, ਭਾਰਤ ਵਿੱਚ ਇਸ ਦਾ ਪਸਾਰ, ਭਾਰਤ ਵਿੱਚ ਇਸ ਦਾ ਪ੍ਰਸਾਰ ਸਭ ਤੋਂ ਪਹਿਲਾਂ ਕਿੱਥੇ ਹੋਇਆ ਜੀ? ਸਭ ਤੋਂ ਪਹਿਲਾਂ ਮਾਲਾਬਾਰ, ਮਾਲਾਬਾਰ ਤੱਟ ਤੇ, ਮਾਲਾਬਾਰ ਤੱਟ ਤੇ, ਜੋ ਕਿ ਚੇਨਈ ਮਦਰਾਸ ਵਿੱਚ ਹੈ, ਚੇਨਈ ਮਦਰਾਸ ਵਿੱਚ ਹੈ। ਹਾਂਜੀ, ਹੁਣ ਆਪਾਂ ਪੜਾਂਗੇ ਮਹਾਪਾਸ਼ਾਣ ਸੰਸਕ੍ਰਿਤ ਬਾਰੇ, ਦੱਖਣੀ ਭਾਰਤ ਦੀ ਮਹਾਪਾਸ਼ਾਣ ਸੰਸਕ੍ਰਿਤੀ। ਮਹਾ ਹੁੰਦਾ ਹੈ ਜੀ ਵੱਡਾ, ਪਾਸ਼ਾਣ ਹੁੰਦਾ ਪੱਥਰ, ਪੱਥਰ, ਸਟੋਨ, ਠੀਕ ਹੈ, ਵੱਡਾ ਵਿਸ਼ਾਲ, ਵਿਸ਼ਾਲ ਪੱਥਰ, ਵਿਸ਼ਾਲ ਪੱਥਰ। ਮਹਾ ਮਤਲਬ ਵੱਡਾ, ਪਾਸ਼ਾਣ ਮਤਲਬ ਪੱਥਰ, ਵਿਸ਼ਾਲ ਪੱਥਰ ਮਤਲਬ ਬਹੁਤ ਵੱਡਾ ਪੱਥਰ।
ਮਹਾਪਾਸ਼ਾਣ ਸੰਸਕ੍ਰਿਤੀ ਕਿੱਥੋਂ ਤੋਂ ਕਿੱਥੋਂ ਤੱਕ ਫੈਲੀ ਹੋਈ ਹੈ? ਮਹਾਰਾਸ਼ਟਰ ਵਿੱਚ ਇਨਾਮ ਗਾਓ, ਠੀਕ ਹੈ, ਤਕਲਾਘਾਟ ਤੇ ਮਾਹੂਰ ਝੜੀ। ਠੀਕ ਹੈ ਜੀ। ਮਹਾਰਾਸ਼ਟਰ ਵਿੱਚ ਇਨਾਮ ਗਾਓ, ਤਕਲਾ ਘਾਟ ਤੇ ਮਹੂਰ ਝੜੀ, ਮਹੂਰ ਝੜੀ। ਦੱਖਣੀ ਭਾਰਤ ਵਿੱਚ ਜੀ, ਦੱਖਣੀ ਭਾਰਤ ਵਿੱਚ ਮਾਸਕੀ। ਠੀਕ ਹੈ, ਇਹ ਜਿੱਥੇ ਜਿੱਥੇ ਮਹਾਪਾਸ਼ਾਣ ਸੰਸਕ੍ਰਿਤੀ ਅਪਣਾਈ ਜਾਂਦੀ ਸੀਗੀ। ਕੋਪਵਲ ਤੇ ਬ੍ਰਹਮਗਿਰੀ ਆਦਿ ਵਿੱਚ, ਬ੍ਰਹਮਗਿਰੀ ਆਦਿ। ਦੁਬਾਰਾ ਦੇਖ ਲਓ, ਮਹਾਪਾਸ਼ਾਣ ਸੰਸਕ੍ਰਿਤੀ ਕਿੱਥੋਂ ਤੋਂ ਕਿੱਥੋਂ ਤੱਕ ਫੈਲੀ ਹੋਈ ਸੀ? ਮਹਾਰਾਸ਼ਟਰ ਵਿੱਚ ਇਨਾਮਗਾਓ, ਤਕਲਾ ਘਾਟ ਤੇ ਮਹੂਰ ਝੜੀ, ਦੱਖਣੀ ਭਾਰਤ ਵਿੱਚ ਮਾਸਕੀ, ਕੋਪਵਲ ਤੇ ਬ੍ਰਹਮਗਿਰੀ ਆਦਿ ਵਿੱਚ ਇਹ ਸੰਸਕ੍ਰਿਤੀ ਅਪਣਾਈ ਜਾਂਦੀ ਸੀ। ਹਾਂਜੀ, ਮਹਾਪਾਸ਼ਾਣ ਸੰਸਕ੍ਰਿਤੀ ਵਿੱਚ ਕੀ ਹੈ? ਬਰਤਨ ਜਿਹੜੇ ਚੱਕ ਤੇ ਬਣਾਏ ਜਾਂਦੇ ਸਨ। ਚੱਕ ਹੁੰਦਾ ਸੀ, ਇੱਕ ਚੱਕੀ ਸੀ ਜਿੱਥੇ ਰਾਉਂਡ ਰਾਉਂਡ ਘੁਮਾਉਂਦੇ ਸੀਗੇ। ਕਾਲੀ ਤੇ ਲਾਲ ਜਿਹੜੀ ਰੰਗ ਦੀ ਮਿੱਟੀ ਦੀ ਵਰਤੋਂ ਕਰਕੇ ਬਰਤਨ ਬਣਾਉਂਦੇ ਸਨ। ਇਸ ਕਰਕੇ ਕਾਲੇ ਤੇ ਲਾਲ ਰੰਗ ਦੀ ਕਲਰ ਕਰਕੇ ਵੀ ਜਾਣੇ ਜਾਂਦੇ ਸੀਗੇ, ਪਛਾਣੇ ਜਾਂਦੇ ਸੀਗੇ। ਇਹ ਕੀ ਕਰਦੇ ਸੀਗੇ? ਮਹਾਪਾਸ਼ਾਣ ਵਿੱਚ ਮੁਰਦਿਆਂ ਦਫਨਾਉਣ ਦਾ ਢੰਗ ਕਿੱਦਾਂ ਦਾ ਸੀਗਾ? ਮਹਾਪਾਸ਼ਾਣ ਵਿੱਚ ਮੁਰਦਿਆਂ ਨੂੰ ਦਫਨਾਉਣ ਦਾ ਢੰਗ ਜਾਂ ਤਰੀਕਾ ਲਿਖ ਦਿੰਦੇ, ਠੀਕ ਹੈ, ਤਰੀਕਾ। ਠੀਕ ਹੈ, ਮੁਰਦੇ ਜਿਹੜੇ ਸੀਗੇ, ਜਿਹੜੇ ਡੈੱਡ ਬੋਡੀਆਂ ਸੀ, ਉਹਨਾਂ ਨੂੰ ਕਿੱਦਾਂ ਦਫਨਾਉਂਦੇ ਸੀਗੇ? ਮੁਰਦੇ ਨੂੰ ਦਫਨਾ ਕੇ ਉਹਨਾਂ ਦੇ ਚਾਰੇ ਪਾਸੇ, ਮੁਰਦਿਆਂ ਨੂੰ ਦਫਨਾ ਕੇ ਚਾਰੇ ਪਾਸੇ ਕੀ ਕਰਦੇ ਸੀ ਉਹ? ਚਾਰੇ ਪਾਸੇ ਵਿਸ਼ਾਲ, ਜਿੱਦਾਂ ਵੱਡੇ ਮਹਾਪਾਸ਼ਾਣ ਜਿਹੜੇ ਸੀਗੇ, ਵੱਡੇ ਵੱਡੇ ਜਿਹੜੇ ਮਹਾਪਾਸ਼ਾਣ ਸੀ ਪੱਥਰਾਂ ਦੇ, ਵੱਡੇ ਵੱਡੇ, ਚਾਰੇ ਪਾਸੇ ਵੱਡੇ ਵੱਡੇ ਪੱਥਰ ਦਾ, ਦੇਖੀ, ਹਾਂਜੀ, ਕਹਿੰਦੇ ਮਹਾਪਸ਼ਾਨ ਵਿੱਚ ਕੀ ਸੀਗਾ? ਮੁਰਦਿਆਂ ਨੂੰ ਦਫਨਾ ਕੇ ਚਾਰੇ ਪਾਸੇ ਵੱਡੇ ਵੱਡੇ ਪੱਥਰਾਂ ਦਾ ਇੱਕ ਘੇਰਾ ਬਣਾ ਦਿੰਦੇ ਸਨ। ਪੱਥਰ ਕਿਹੜਾ ਸੀ? ਮਹਾਪਸ਼ਾਨ। ਮ੍ਰਿਤਕ ਦੀਆਂ ਵਸਤਾਂ, ਭਾਂਡੇ, ਔਜ਼ਾਰ, ਖਾਣ ਪੀਣ ਦਾ ਸਮਾਨ ਵੀ ਉਹਦੇ ਨਾਲ ਰੱਖਦੇ ਸੀ। ਕਿਉਂ? ਕਿਉਂਕਿ ਉਹ ਪੁਨਰ ਜਨਮ ਵਿੱਚ ਵਿਸ਼ਵਾਸ ਰੱਖਦੇ ਸੀ। ਉਹ ਕਹਿੰਦੇ ਸੀ ਕਿ ਜਦੋਂ ਇਨਸਾਨ ਇੱਥੋਂ ਜਾਂਦਾ ਤੇ ਉਹਦਾ ਅੱਗੇ ਫਿਰ ਜਨਮ ਹੁੰਦਾ, ਤਾਂ ਕਰਕੇ ਉਹਦੀਆਂ ਸਾਰੀਆਂ ਵਸਤਾਂ ਉਹਦੇ ਨਾਲ ਰੱਖਦੇ ਸੀ। ਹਾਂਜੀ, ਇਹ ਟੌਪਿਕ ਸਾਡਾ ਇੱਥੇ ਹੀ ਕੰਪਲੀਟ ਹੋ ਗਿਆ। ਅਸੀਂ ਨੈਕਸਟ 3 ਪਾਰਟ ਜਿਹੜਾ ਲੈ ਕੇ ਆਵਾਂਗੇ ਉੱਤਰੀ ਭਾਰਤ ਦਾ। So thanks for watching my video. ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ, ਉਹਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। Thank you.